ਆਓ ਜੀ, ਤੁਹਾਨੂੰ ਪਿੰਡ ਕੋਟ ਫਤੂਹੀ ਦੀਆਂ ਲਾਈਵ ਕੁਸ਼ਤੀਆਂ ਦਿਖਾਉਂਦੇ ਆ, ਜਿਹੜੀਆਂ ਬਾਬਾ ਸ੍ਰੀ ਚੰਦਰ ਜੀ ਦੇ ਜਨਮ ਦਿਹਾੜੇ ਨੂੰ ਸੰਬੰਧਿਤ।
ਓਏ ਸਾਡੇ ਉਸਤਾਦ ਜੀ ਦਾ ਮਾਨ ਸਨਮਾਨ ਵਿਜੇ ਪਹਿਲਵਾਨ
ਲਾਈਵ ਕੁਸ਼ਤੀਆਂ ਦਿਖਾਉਂਦੇ ਆ ਜੀ।
ਜੋੜ ਮਿਲਾਏ ਇਹਨਾਂ ਨੇ ਅੱਜ। ਅੱਜ ਘੈਂਟ ਕੰਮ। ਦੋ ਸਾਥੀਆਂ ਸਾਰੇ ਦੇ ਸਹਿਯੋਗ ਦੇ ਨਾਲ ਅੱਜ ਦਾ ਇਹ ਛਿੰਝ ਮੇਲਾ ਪੂਰਾ ਸਫਲ ਹੋ ਚੁੱਕਾ ਆ। ਬਹੁਤ ਸੋਹਣੀਆਂ ਕੁਸ਼ਤੀਆਂ ਹੋਈਆਂ। ਸਾਡੇ ਸਾਰੇ NRI ਵੀਰਾਂ ਦਾ, ਦਰਸ਼ਕਾਂ ਦਾ, ਸੰਗਤ ਦਾ, ਦਰਬਾਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ ਜੀ, ਜਿਨ੍ਹਾਂ ਨੇ ਇੰਨਾ ਸੋਹਣਾ ਪ੍ਰਬੰਧ ਕੀਤਾ, ਪਹਿਲਵਾਨਾਂ ਨੂੰ ਖੁੱਲ੍ਹੇ ਲੰਗਰ ਲਗਾਏ, ਖੁੱਲ੍ਹੇ ਦਾਨ ਦਿੱਤੇ, ਪੈਸੇ ਦਿੱਤੇ। ਇਹਨਾਂ ਸਾਰੇ ਵੀਰਾਂ ਦਾ ਦਿਲ ਦੀਆਂ ਗਹਿਰਾਈਆਂ ਧੰਨਵਾਦ ਕਰਦੇ ਆ ਜੀ। ਵਿਜੇ ਪਹਿਲਵਾਨ ਜੀ ਦਾ ਧੰਨਵਾਦ ਕਰਦੇ ਜਿਨ੍ਹਾਂ ਨੇ ਅੱਜ ਦੇ ਇਹ ਕੁਸ਼ਤੀਆਂ ਦੇ ਮੇਲ ਕਰਵਾਏ। ਇੱਥੇ ਗੱਭੇ ਲਿਆਓ ਜੀ, ਬਾਬਾ ਜੀ ਗੱਭੇ ਲਿਆਓ, ਪਟਕਾ ਲਿਆਓ ਗੱਭੇ। ਮਾੜਾ ਪਿੱਛੇ। ਲਓ ਜੀ, ਅੱਜ ਦੀ ਫਾਈਨਲ ਪਟਕੇ ਦੀ ਕੁਸ਼ਤੀ, ਜਿਸ ਨੂੰ ਆਪਾਂ ਰੁਮਾਲੀ ਦੀ ਕੁਸ਼ਤੀ, ਝੰਡੀ ਦੀ ਕੁਸ਼ਤੀ ਵੀ ਕਹਿੰਦੇ ਆ, ਇਹ ਸਾਰੀਆਂ ਕੁਸ਼ਤੀਆਂ ਤੋਂ ਬਾਅਦ ਜੋ ਆਖਰੀ ਕੁਸ਼ਤੀ ਹੁੰਦੀ ਆ, ਜੋ ਇਹ ਪਿੰਡ ਦੀ ਪਗੜੀ ਹੁੰਦੀ ਆ, ਅੱਜ ਦੇਖੋ ਉਸ ਪਿੰਡ ਦੀ ਪਗੜੀ ਤੀਰਥ ਪਹਿਲਵਾਨ ਦੇ ਸਿਰ ਤੇ ਵੱਜਦੀ ਆ ਜਾਂ ਗੱਗੂ ਸੰਗਤਪੁਰ ਦੇ ਸਿਰ ਤੇ ਵੱਜਦੀ ਆ, ਕਿਉਂਕਿ ਹਾਰਾਂ ਜਿੱਤਾਂ ਉਸ ਮਾਲਕ ਦੇ ਹੱਥ 'ਚ ਹੁੰਦੀਆਂ ਆ। ਹੱਥ ਜੋੜੀ ਕਰਾ ਕੇ ਬਾਬਾ ਜੀ ਆਪਾਂ ਕੁਸ਼ਤੀ ਸ਼ੁਰੂ ਕਰਵਾਈਏ ਜੀ। ਲਓ ਜੀ, ਤੀਰਥ ਪਹਿਲਵਾਨ 18 ਮਾਹਣਾ, ਕੁਸ਼ਤੀ ਆਰ ਪਾਰ, ਠੀਕ ਹੈ ਜੀ। ਨਾਲ ਕਹਿੰਦੇ ਗੱਗੂ ਪਹਿਲਵਾਨ ਸੰਗਤਪੁਰ, ਇੱਕੋ ਜਿਹੇ ਸਰੀਰ, ਇੱਕੋ ਜਿਹੇ ਧੜ, ਇੱਕ ਪਾਸੇ ਕਾਲੇ ਲੰਗੋਟ ਤੇ ਕਹਿੰਦੇ ਕੈਨੇਡਾ ਦੀ ਧਰਤੀ ਤੋਂ ਸਪੈਸ਼ਲ ਡਿਮਾਂਡ ਬਹੁਤ ਹੈ ਗੱਗੂ ਸੰਗਤਪੁਰੀ ਦੀ। ਕਹਿੰਦੇ ਅੱਜ 31,000 ਦੀ ਕੁਸ਼ਤੀ ਹੋਵੇਗੀ, ਜਿੱਤਣ ਵਾਲੇ ਨੂੰ 17,000 ਤੇ ਉਪ ਜੇਤੂ ਨੂੰ 14,000 ਦਿੱਤਾ ਜਾਵੇਗਾ। ਅੱਜ ਦੀ ਇਹ ਪਟਕੇ ਫਾਈਨਲ ਕੁਸ਼ਤੀ, ਬੱਬੂ ਭਰਾ ਜੀ, ਸਮਾਂ ਨੋਟ ਕਰ ਲਈਏ, ਕੁਸ਼ਤੀ ਆਰੰਭ ਕੀਤੀ ਹੈ। ਮਾਰੋ ਜ਼ੋਰਦਾਰ ਤਾੜੀਆਂ ਪਟਕੇ ਦੀ ਕੁਸ਼ਤੀ ਲਈ। ਵਾਹ ਜੀ ਵਾਹ। ਢੋਲੀ ਵੀਰ, ਤੇਰੇ ਲਈ ਵੀ ਤੇਰਾ ਧੰਨਵਾਦ ਜੋ ਸਵੇਰ ਤੋਂ ਜ਼ੋਰ ਨਾਲ ਢੋਲ ਵਜਾ ਰਿਹਾ, ਕਿਉਂਕਿ ਢੋਲ ਵਜਾਉਣਾ ਬੜਾ ਮੁਸ਼ਕਿਲ ਹੈ ਜੀ। ਤੁਸੀਂ ਢੋਲ ਦੀ ਸੇਵਾ ਕਰ ਰਹੇ ਆ, ਬਹੁਤ ਬਹੁਤ ਤੁਹਾਡਾ ਧੰਨਵਾਦ। ਲੈ ਵੀ ਸੁੱਚਾ ਚੱਬੇ ਵਾਲਾ ਬੈਠਾ ਦੇਖ ਰਿਹਾ ਹੈ। ਲੈ ਵੀ ਬਾਬਾ, ਬਾਬਾ ਨੱਠ ਨੱਠ ਕੇ ਝੰਡੀ ਘੁਮਾਉਂਦਾ, ਬੱਲੇ ਤੇਰੇ ਡਿੱਗ ਦੇਖ। ਲੈ ਵੀ ਬਾਬਾ ਹੀ ਸਾਡਾ ਮਿਲਖਾ ਸਿੰਘ ਬਣ ਗਿਆ ਜੀ। ਬੱਲੇ ਤੇਰੇ ਬਾਬੇ। ਬਾਬਾ ਕਹਿੰਦਾ ਮੈਂ ਕਿਸੇ ਨਾਲੋਂ ਘੱਟ ਆ ਤੇ ਮੈਂ ਪਟਕਾ ਲੈ ਕੇ ਘੁੰਮੂੰਗਾ, ਮੈਂ ਕਿਹੜਾ ਘੱਟ ਆ ਇਹ ਸਾਡੇ ਪੱਤਰਕਾਰ ਵੀਰ ਜੀ ਅੱਜ ਦੀ ਕੁਸ਼ਤੀ ਦਾ ਲਾਈਵ
ਸਿੱਧੂ, ਸਿੱਧੂ।
ਸਾਡੇ ਸਿੱਧੂ ਪੱਤਰਕਾਰ ਜੀ ਅੱਜ ਦੀ ਕੁਸ਼ਤੀ ਦੀ ਲਾਈਵ ਕਵਰੇਜ ਕਰਦੇ ਹੋਏ, ਸਾਡੇ ਪੱਤਰਕਾਰ ਵੀਰ ਸਿੱਧੂ ਜੀ ਅੱਜ ਗੁਰੂ ਨਾਨਕ ਦੇਵ ਜੀ ਦੇ ਸੁਪੁੱਤਰ ਸ੍ਰੀ ਚੰਦ ਜੀ ਦੇ ਜਨਮ ਦਿਹਾੜੇ ਤੇ ਕੋਟ ਫਤੂਹੀ ਧਰਤੀ ਤੇ NRI ਵੀਰਾਂ ਦੇ, ਸੰਗਤ ਦੇ, ਸਮੂਹ ਨਗਰ ਦੇ ਸਹਿਯੋਗ ਨਾਲ ਅੱਜ ਛਿੰਝ ਮੇਲਾ ਕਰਵਾਇਆ ਜਾ ਰਿਹਾ। ਬਹੁਤ ਹੀ ਸੋਹਣਾ ਦੰਗਲ ਹੋਇਆ ਜੀ। ਇੱਕ ਨੰਬਰ ਪਟਕੇ ਦੀ ਕੁਸ਼ਤੀ ਚੱਲਦੀ ਹੋਈ, ਤੀਰਥ ਪਹਿਲਵਾਨ ਜੀ ਵਾਈਟ ਲੰਗੋਟ 'ਚ ਤੇ ਗੱਗੂ ਪਹਿਲਵਾਨ ਜੀ ਕਾਲੇ ਲੰਗੋਟ ਦੇ ਵਿੱਚ ਕੁਸ਼ਤੀ ਲੜਦੇ ਹੋਏ। ਇੱਕ ਪਾਸੇ ਕਹਿੰਦੇ ਇਸ ਸੀਜ਼ਨ ਦੀਆਂ ਤੀਰਥ ਪਹਿਲਵਾਨ ਨੇ ਤਿੰਨ ਝੋਟੀਆਂ ਜਿੱਤ ਲਈਆਂ ਤੇ ਚਾਰ ਮੋਟਰਸਾਈਕਲ, ਦੋ ਕੜੇ ਤੇ ਤਿੰਨ ਮੁੰਦੀਆਂ ਜਿੱਤੀਆਂ। ਕਿਤੇ 71,000 ਤੇ ਕੁਸ਼ਤੀ, ਕਿਤੇ 51,000 ਤੇ ਕੁਸ਼ਤੀ। ਅੱਜ ਵੀਰੇ ਪਹਿਲਵਾਨ ਜੀ ਦੇ ਨਿੱਘੇ ਸੱਦੇ ਤੇ ਪਹੁੰਚੇ ਹੋਏ, 31,000 ਦੀ ਕੁਸ਼ਤੀ ਲੜੇ ਹੋਏ, ਜਿੱਤਣ 17,000 ਤੇ ਉਪ ਜੇਤੂ ਨੂੰ 14,000 ਰੁਪਈਆ ਦਿੱਤਾ ਜਾਵੇਗਾ। ਦੋਨੇ ਪਹਿਲਵਾਨ ਇੱਕ ਦੂਜੇ ਦੇ ਜ਼ੋਰ ਨੂੰ ਪਰਖਦੇ ਹੋਏ। ਟੈਂਕੂ ਨਹਾ ਲਓ। ਵਾਹ ਜੀ ਵਾਹ। ਹੋ ਗਏ ਜੋ ਇੱਕ ਦੂਜੇ ਦਾ, ਦੋਨੇ ਪਹਿਲਵਾਨ ਵੱਡੇ ਪਹਿਲਵਾਨ ਆ, ਰੋਜ਼ ਪਟਕਿਆਂ ਤੇ ਕੁਸ਼ਤੀਆਂ ਲੜਦੇ ਨੇ। ਕਹਿੰਦੇ ਕੈਨੇਡਾ ਦੀ ਧਰਤੀ ਉੱਤੇ ਗੱਗੂ ਸੰਗਤਪੁਰੀ ਨੇ ਬੜੇ ਤਗੜੇ ਤਗੜੇ ਪਹਿਲਵਾਨਾਂ ਨੂੰ ਹਰਾਇਆ। ਕਹਿੰਦੇ ਅੱਜ ਤੀਰਥ ਪਹਿਲਵਾਨ ਦੇ ਨਾਲ ਟੱਕਰ ਦੇਣ ਆਇਆ ਹੋਇਆ, ਪਰ ਕਹਿੰਦੇ ਧਰਤੀ ਤੱਕ ਨੌਜਵਾਨ ਹੈ ਤੀਰਥ ਪਹਿਲਵਾਨ ਤੇ ਗੱਗੂ ਪਹਿਲਵਾਨ। ਕਹਿੰਦੇ ਰੋਜ਼ ਜਾਤੀਆਂ ਕੁੱਟਣ ਆਉਂਦੀਆਂ ਚੱਲੀਆਂ। ਤੀਰਥ ਪਹਿਲਵਾਨ ਜੀ ਨੇ ਕਹਿੰਦੇ ਕੋਈ ਕੁਸ਼ਤੀ ਨਹੀਂ ਹਾਰੀ ਆ, ਹਰ ਰੋਜ਼ ਕਹਿੰਦੇ ਕੁਸ਼ਤੀ ਤੀਰਥ ਪਹਿਲਵਾਨ ਜੀ ਜਿੱਤਦੇ ਆ, ਪਰ ਅੱਜ ਮੁਕਾਬਲਾ ਬੜਾ ਸਖਤ ਹੈ ਗੱਗੂ ਸੰਗਤਪੁਰੀਏ ਨਾਲ, ਕਿਉਂਕਿ ਗੱਗੂ ਵੀ ਬੜਾ ਤਜਰਬੇਕਾਰ ਤੇ ਸਿਆਣਾ ਤੇ ਬਹੁਤ ਹੀ ਤਗੜਾ ਪਹਿਲਵਾਨ ਹੈ। ਸ਼ਮੀ ਪੱਤੀ ਜੀ, ਗੱਗੂ ਦੇ ਵੀ ਤੂਤੀ ਬੋਲਦੀ ਆ ਗੱਗੂ ਸੰਗਤਪੁਰੀਏ ਦੀ। ਬਾਤ ਨਹੀਂ ਰੀਸਾਂ ਤੀਰਥ ਤੇਰੀਆਂ, ਨਹੀਂ ਰੀਸਾਂ ਗੱਗੂ ਸੰਗਤਪੁਰੀਏ ਤੇਰੀਆਂ। ਬੱਲੇ ਬੱਲੇ ਕਰਾ ਰਿਹਾ ਗੱਗੂ, ਬੱਲੇ ਬੱਲੇ ਕਰਾ ਰਿਹਾ ਤੀਰਥ। ਰੋਜ਼ ਇਹ ਬੱਲੇ ਬੱਲੇ ਆ। ਕੈਰੀ ਖੁੱਚ ਚੁੱਕਣ ਦੀ ਕੋਸ਼ਿਸ਼ ਕਰਦਾ ਹੈ, ਪਰ ਗੱਗੂ ਸੰਗਤਪੁਰੀਆ ਬੜੀ ਤਗੜੀ ਡਿਫੈਂਸ ਕਰਦਾ ਹੋਇਆ। ਬੱਲੇ ਤੇਰੇ, ਨਹੀਂ ਰੀਸਾਂ। ਆਹਾ, ਭਾਜੀ, ਆਹਾ, ਬੱਲੇ ਤੇਰੇ।
ਪਟਕੇ ਦੀ ਕੁਸ਼ਤੀ ਹੈ ਜੀ, ਤੁਸੀਂ ਲਾਈਵ ਤਸਵੀਰਾਂ ਦੇਖ ਰਹੇ ਆ ਪਿੰਡ ਕੋਟ ਫਤੂਹੀ, ਡਿਸਟ੍ਰਿਕਟ ਬਾਬਾ ਸ੍ਰੀ ਚੰਦਰ ਦੇ ਜਨਮ ਦਿਨ ਦੀ ਖੁਸ਼ੀ ਦੇ ਵਿੱਚ ਇਹ ਕੁਸ਼ਤੀਆਂ ਇਹ ਤੁਸੀਂ ਲਾਈਵ ਤਸਵੀਰਾਂ ਦੇਖ ਰਹੇ ਹੋ।
ਆ ਬੱਲੇ ਤੇਰੇ। ਵਾਹ ਤੇਰੇ, ਨਹੀਂ ਰੀਸਾਂ। ਭਾਜੀ ਸ਼ਾਬਾਸ਼, ਬੱਲੇ ਤੇਰੇ, ਨਹੀਂ ਰੀਸਾਂ ਤੁਹਾਡੀਆਂ। ਦੋਨੇ ਹੀ ਪਹਿਲਵਾਨ ਕਹਿੰਦੇ ਸਾਨ੍ਹਾਂ ਦੇ ਭੇੜ ਹੋ ਗਏ ਆ, ਕਹਿੰਦੇ ਖੰਡੇ ਖੜਕ ਗਏ ਆ, ਵੱਜਦੀਆਂ ਹੋਈਆਂ ਧੌਣਾਂ, ਵੱਜਦੀਆਂ ਹੋਈਆਂ ਮੁੱਕੀਆਂ, ਕਹਿੰਦੇ ਮਰੂਤੀ ਦੇ ਵਾਈਪਰ ਵਾਂਗਾ ਹੱਥ ਚੱਲਦੇ ਹੋਏ, ਇੱਕ ਦੂਜੇ ਦਾ ਜ਼ੋਰ ਅਜ਼ਮਾਉਂਦੇ ਹੋਏ। ਦੇਖੋ, ਉਹ ਬੱਲੇ ਤੇਰੇ, ਕਹਿੰਦੇ ਨਾਲ ਹੱਥ ਵੀ ਚਲਾਉਂਦਾ ਤੇ ਨਾਲ ਕਹਿੰਦੇ ਤੀਰਥ ਪੈਰ ਵੀ ਚਲਾਉਂਦਾ, ਹੱਥਾਂ ਨਾਲ ਵੀ ਘੁਲਦਾ ਤੇ ਪੈ ਬੱਲੇ ਤੇਰੇ, ਚੱਕ ਲਈ ਕੈਰੀ ਖੁੱਜ। ਆਹ ਬੱਲੇ ਤੇਰੇ, ਆਹਾ, ਗੱਗੂ ਦੀ ਡਿਫੈਂਸ। ਪਰ ਦੇਖੋ ਕੀ ਫੈਸਲੇ ਬਣਦੇ ਪਏ, ਦੋਨੇ ਹੀ ਤਜਰਬੇਕਾਰ। ਗੱਗੂ ਬਹੁਤ ਤਜਰਬੇਕਾਰ ਪਹਿਲਵਾਨ, ਤੀਰਥ ਵੀ ਬਹੁਤ ਸਿਆਣਾ ਪਹਿਲਵਾਨ। ਆ ਨਹੀਂ ਰੀਸਾਂ, ਛਡਾ ਲਈ ਕੈਰੀ ਖੁੱਜ। ਇਹ ਆ ਗੱਗੂ ਸੰਗਤਪੁਰੀਆ, ਨਾਲ ਤੀਰਥ, ਨਾਲ ਗੱਗੂ, ਨਾਲ ਜੋ ਬੱਲੇ ਤੀਰਥ, ਤੀਰਥ। ਆਹਾ, ਆਹਾ, ਇਹ ਅੱਜ ਬਣੂਗਾ ਸੁਲਤਾਨ। ਇਹ ਬੱਲੇ ਤੇਰੇ, ਸ਼ਾਬਾਸ਼ ਏ। ਆਹਾ, ਇਹ ਆ ਤੀਰਥ ਫਗਵਾੜੇ ਵਾਲਾ, ਕਹਿੰਦੇ ਮਿੱਤਰ ਪਹਿਲਵਾਨ ਦਾ ਸ਼ਾਗਿਰਦ ਆ। ਖਾੜਾ ਭੂਆ ਤੌਣੀ ਵਿਖੇ ਜ਼ੋਰ ਕਰਦਾ, ਪਿੰਡ ਮਾਹਲਾ ਵਿਖੇ ਪਹਿਲਵਾਨ ਦਾ ਨਿਵਾਸ ਆ, ਬੜਾ ਤਗੜਾ ਕੁਸ਼ਤੀਆਂ ਲੜਦਾ। ਇਹ ਆ ਤੀਰਥ ਪਹਿਲਵਾਨ ਫਗਵਾੜੇ ਵਾਲਾ, ਖਾੜਾ ਭੂਆ ਤੌਣੀ। ਦੂਜਾ ਬੱਲੇ ਤੇਰੇ ਗੱਗੂ ਸੰਗਤਪੁਰੀਆ, ਥੱਲੇ ਡੰਡਾ ਮਾਰਨ ਦੀ ਕੋਸ਼ਿਸ਼ ਕਰਦਾ, ਇਹਨੂੰ ਕਹਿੰਦੇ ਡੰਡਾ।
ਆਪਣਾ ਵੀ ਨਾਂ ਦੱਸ ਦਿਓ।
ਲੋ ਜੀ, ਮੈਂ ਚਿਆਲਾ ਪਹਿਲਵਾਨ ਜੀ, ਖਾੜਾ ਡਾਕਟਰ BR Ambedkar academy ਤੋਂ, ਉੱਥੇ ਜ਼ੋਰ ਕਰਦਾ, ਵਿਜੇ ਪਹਿਲਵਾਨ ਜੀ ਦਾ ਸ਼ਾਗਿਰਦ ਆ ਜੀ, ਵਿਜੇ ਪਹਿਲਵਾਨ ਮੇਰੇ ਉਸਤਾਦ ਜੀ।
Thank you.
Thank you. ਆਹਾ, ਬੱਲੇ ਤੇਰੇ ਤੀਰਥਾ, ਥੱਲੇ ਰੱਖਿਆ ਹੋਇਆ, ਪਰ ਗੱਗੂ ਸੰਗਤਪੁਰੀਆ ਵੀ ਆਪਣਾ ਜ਼ੋਰ ਅਜ਼ਮਾਉਂਦਾ ਹੋਇਆ, ਕੁਝ ਕਰਨ ਦੀ ਕੋਸ਼ਿਸ਼ ਕਰਦਾ ਹੋਇਆ, ਤੀਰਥ ਵੀ ਢਾਉਣ ਦੀ ਕੋਸ਼ਿਸ਼ ਕਰਦਾ ਹੋਇਆ, ਗੱਗੂ ਸੰਗਤਪੁਰੀਆ ਵੀ ਢਾਉਣ ਦੀ ਕੋਸ਼ਿਸ਼ ਕਰਦਾ। ਆ ਦੇਖੋ, ਇਹ ਤਾਜ ਕਿਸ ਪਹਿਲਵਾਨ ਦੇ ਸਿਰ ਤੇ ਸਜਦਾ, ਤੀਰਥ ਦੇ ਕਿ ਗੱਗੂ ਦੇ? ਵੀ ਦੋਨੇ ਹੀ ਤਗੜੇ ਪਹਿਲਵਾਨ। ਆਹਾ, ਤੇਰੇ ਸ਼ਾਬਾਸ਼ ਤੀਰਥ ਦੇ। ਸਮਾਂ। ਓਏ ਹੋਏ ਹੋਏ, ਮਾਰਿਆ ਹੋਇਆ ਡੰਡਾ, ਆ ਗਿਆ ਉੱਤੇ ਗੱਗੂ, ਆ ਗਿਆ। ਤੇ ਮਾਰੋ ਜ਼ੋਰਦਾਰ ਤਾੜੀਆਂ, ਦੇਖੋ ਥੱਲੋਂ ਨਿਕਲ ਕੇ ਉੱਪਰਲੇ ਪਾਸੇ ਆਇਆ ਗੱਗੂ, ਬਹੁਤ ਤਗੜਾ ਪਹਿਲਵਾਨ, ਮਾਰੋ ਜ਼ੋਰਦਾਰ ਤਾੜੀਆਂ ਯਾਰ। ਦੇਖੋ ਕਿੰਨੀ ਕਮਾਲ ਹੋ ਗਈ, ਐਡੇ ਵੱਡੇ ਤੀਰਥ ਪਹਿਲਵਾਨ ਨੂੰ ਫੜਨਾ ਹੀ ਬੜੀ ਵੱਡੀ ਗੱਲ ਆ। ਗੱਗੂ, ਤੂੰ ਤਾਂ ਕਮਾਲ ਹੀ ਕਰ ਦਿੱਤੀ ਆ, ਐਡੇ ਤਗੜੇ ਪਹਿਲਵਾਨ ਨੂੰ ਥੱਲੇ ਰੱਖ ਲਿਆ ਜਸਵੀਰ ਮੇਹੜੀ ਵਾਲਿਆ, ਬੜੀ ਵੱਡੀ ਗੱਲ ਹੋ ਗਈ ਆ। ਨਹੀਂ ਤਾਂ ਤੀਰਥ ਨੂੰ ਫੜਨਾ ਹੀ ਬੜਾ ਮੁਸ਼ਕਲ ਹੈ ਇੱਥੇ, ਐਡੇ ਵੱਡੇ ਜਵਾਨ ਨੂੰ। ਮੈਂ ਦੱਸਿਆ ਜੀ, ਕੈਨੇਡਾ ਤਿਆਰੀ ਕਰਦਾ ਰਿਹਾ, ਕੈਨੇਡਾ ਦੇ ਜਿੰਨੇ ਦੰਗਲ ਆਏ, ਦੰਗਲਾਂ ਦੇ ਵਿੱਚ, ਕੈਂਪਾਂ ਦੇ ਵਿੱਚ ਕੁਸ਼ਤੀਆਂ ਲੜਦਾ ਗੱਗੂ ਸੰਗਤਪੁਰੀਆ, ਕਿਉਂਕਿ ਗੁੱਗਾ ਨੌਮੀ ਤੇ ਬਹੁਤ ਤਗੜੀ ਡਿਮਾਂਡ ਹੋਣ ਕਰਕੇ ਗੱਗੂ ਪਹਿਲਵਾਨ ਜੀ ਨੂੰ ਛਿੰਝਾਂ ਵਾਲੀ ਟਿਕਟ ਕਰਵਾ ਕੇ ਦਿੰਦੇ ਅਪ ਡਾਊਨ ਦੀ। ਗੱਗੂ ਸੰਗਤਪੁਰੀਆ ਬੜਾ ਤਗੜਾ ਪਹਿਲਵਾਨ ਹੈ, ਕਹਿੰਦੇ ਕੈਨੇਡਾ 10 ਸਾਲ ਦਾ ਵੀਜ਼ਾ ਲੱਗਾ ਹੋਇਆ। ਕਹਿੰਦੇ ਜਿਹੜਾ ਜੋਰਾ ਸਿੰਗਰ ਆ, ਜੋਰਾ ਰੰਧਾਵਾ, ਉਹ ਸਿੰਗਰ ਨਾਲ ਬੜੀ ਯਾਰੀ ਹੈ ਜੀ ਗੱਗੂ ਸੰਗਤਪੁਰੀਏ ਦੀ। ਬਈ ਤੀਰਥ ਵੀ ਘੱਟ ਨਹੀਂ, ਪਰ ਤੀਰਥ ਕਹਿੰਦੇ WWE ਦੇ ਵਿੱਚ ਜੋਗੀ ਦਾ ਕਿਰਦਾਰ ਆ ਗਿਆ। ਬੱਲੇ ਤੇਰੇ, ਆ ਬੱਲੇ ਤੀਰਥ, ਤੀਰਥ ਦਿਖਾ ਨਿਕਲ ਕੇ ਤੀਰਥ, ਆ ਜਾ ਸਾਹਮਣੇ, ਖਿੱਚ ਦੇ, ਆਹਾ, ਤੋੜਦਾ ਹੋਇਆ ਉਂਗਲਾਂ ਨੂੰ, ਆ ਬੱਲੇ ਤੇਰੇ, ਆ ਸ਼ਾਬਾਸ਼ ਤੀਰਥ, ਨਹੀਂ ਰੀਸਾਂ, ਨਹੀਂ ਰੀਸਾਂ, ਨਹੀਂ ਰੀਸਾਂ, ਮਾਰੋ ਖਿੱਚ ਕੇ ਤਾੜੀਆਂ ਯਾਰ ਤੀਰਥ ਲਈ, ਖਿੱਚ ਕੇ ਸਾਹਮਣੇ, ਜਵਾਨ ਸਾਹਮਣੇ ਆ ਯਾਰ। ਆ ਬੱਲੇ ਤੀਰਥ, ਸ਼ਾਬਾਸ਼। ਆ ਤੇਰੇ ਨਹੀਂ ਰੀਸਾਂ। ਬਈ 31,000 ਦੀ ਕੁਸ਼ਤੀ ਆ ਅੱਜ, 31,000 ਦੇ ਫੈਸਲੇ, 17 ਤੇ 14 ਦਾ ਮੁਕਾਬਲਾ ਹੋ ਗਿਆ।
ਦੇਖੋ, ਤੀਰਥ ਲਈ ਆਂਦਾ ਸਤਾਰਾ ਕਿ ਗੱਗੂ ਲਈ ਆਂਦਾ, ਪਰ ਗੱਗੂ ਵੀ ਨਹੀਂ ਘੱਟ, ਤੀਰਥ ਵੀ ਨਹੀਂ ਘੱਟ। ਹਾਏ ਹਾਏ ਹਾਏ, ਬਈ ਦੇਖੋ, ਏਦਾਂ ਲੱਗਦਾ ਜਿੱਦਾਂ ਚਿੱਕੜ ਚੋਂ ਕੱਢੇ ਹੁੰਦੇ ਜਵਾਨ। ਦੇਖੋ ਮੁੜਕਾ ਮੁੜਕਾ, ਹਾਏ ਹਾਏ ਹਾਏ, ਦੇਖੋ ਹਲਕੀ ਜਿਹੀ ਸੱਟ ਮਹਿਸੂਸ ਕਰਦਾ ਭਰਾ ਜੀ, ਦੇਖਿਓ। ਵਾਹ ਜੀ ਵਾਹ, ਨਹੀਂ ਰੀਸਾਂ ਡੋਗਰਾ, ਡੋਗਰਾ ਬੋਤਲ ਫੇਰ ਲੈ ਗਈ ਤੇਰੇ। 5 ਸਾਲ ਹੋ ਗਏ ਬੋਤਲ ਡੋਗਰੀ ਬੋਤਲ ਹੀ ਨਹੀਂ ਬਣਾਈ ਬੋਤਲ। ਲੈ ਤੇਰਾ ਤੀਰਥ ਉਹ ਥੱਲੇ ਕਹਿੰਦੀ ਕੋਈ ਤਕੜਾ ਹੋਇਆ। ਹਾਏ ਹਾਏ ਹਾਏ, ਨਹੀਂ ਰੀਸਾਂ, ਹਾਏ ਹਾਏ ਜਵਾਨਾ, ਫੇਰ ਕਦੀ ਉੱਤੇ ਕਦੀ ਥੱਲੇ। ਕੁਰਸੀ ਬੱਲੇ ਤੇਰੇ ਗੱਗੂ ਯਾਰ, ਮੈਂ ਤਾਂ ਗੱਗੂ ਆ ਬੱਲੇ। ਓਏ ਹੋਏ, ਆ ਤਾਂ ਭਲਵਾਨ ਜੀ ਕਮਾਲ ਹੀ ਹੋ ਗਈ। ਤੀਰਥ ਨੇ ਮਿੰਟੋਂ ਦੇ ਝਟਕੀ ਬਣ ਗਈ, ਥੱਲੇ ਲਪੇਟ ਮਾਰ ਕੇ ਕੁਰਸੀ ਦੇ ਫੈਸਲੇ ਨਿਬੇੜੇ ਆ। ਉਹ ਰਾਜੀ ਦਾ ਤੀਰਥ, ਆ ਜਾ ਜਵਾਨਾ, ਪਟਕਾ ਬੰਨ, ਅੱਜ ਦਾ ਸਿਹਰਾ ਤੇਰੇ ਸਿਰ ਤੇ ਸਜਿਆ। ਲੈ ਵੀ ਜਵਾਨਾ, ਲੋਕਾਂ ਨੇ ਜੇਬਾਂ ਨੂੰ ਹੱਥ ਪਾ ਲਏ ਆ। ਲੈ ਵੀ ਜਵਾਨ ਦਾ ਮਾਨ ਸਨਮਾਨ ਕਰਨ ਨੂੰ ਤਿਆਰ ਬੈਠੀ ਸੰਗਤ। ਆ ਵੀ ਜਵਾਨਾ, ਬਾਬਾ ਜੀ ਬੰਨੋ, ਦੇਖੋ ਮੁੰਡੇ ਨੇ ਐਡੇ ਤਗੜੇ ਜਵਾਨ ਨੂੰ ਢਾਇਆ ਤੀਰਥ। ਭਾਜੀ ਬੰਨੋ, ਆ ਜਾਓ, ਆ ਜਾਓ। ਲਓ ਜੀ, ਸੰਗਤ ਨੇ ਕਹਿੰਦੇ ਆਪ ਜੇਬਾਂ ਨੂੰ ਹੱਥ ਪਾਏ ਆ। ਤੀਰਥ ਦੀ ਕੁਸ਼ਤੀ ਬੜੀ ਤਗੜੀ ਹੋਈ ਕਹਿੰਦੇ। ਗੱਗੂ ਨਾਲ ਆ ਜਾ, ਤੂੰ ਕਿਹੜਾ ਘੱਟ ਲੜਿਆ ਯਾਰ, ਕੋਈ ਗੱਲ ਨਹੀਂ, ਦਾ ਵੱਜ ਗਿਆ ਫੇਰ ਕੀ ਹੋਇਆ। ਐਡੇ ਜਵਾਨ ਨੂੰ ਇੱਕ ਵਾਰੀ ਫੜਨਾ ਮੁਸ਼ਕਲ, ਤੂੰ ਤਾਂ ਦੋ ਦੋ ਵਾਰੀ ਫੜ ਲਿਆ। ਬੱਲੇ ਤੇਰੇ ਗੱਗੂ ਸੰਗਤਪੁਰੀਏ। ਲਓ ਭਾਜੀ, ਪਟਕਾ ਸਿਰ ਤੋਂ ਬੰਨੋ। ਬਾਬਾ ਜੀ, ਪਗੜੀ ਪਹਿਲਵਾਨ ਜੀ ਦੇ ਸਿਰ ਤੇ ਬੰਨੋ ਖੋਲ ਕੇ, ਕਿਉਂਕਿ ਇਹ ਬਹੁਤ ਤਗੜੀ, ਬੜੀ ਮੁਸ਼ਕਲਾਂ ਦੇ ਨਾਲ ਪੱਗ ਜਿੱਤੀ ਜਾਂਦੀ ਆ। ਹਜ਼ਾਰਾਂ ਭਲਵਾਨਾਂ 'ਚ ਕੋਈ ਕੋਈ ਪਹਿਲਵਾਨ ਪਗੜੀ ਵਾਲਾ ਪਹਿਲਵਾਨ ਬਣਦਾ। ਤੀਰਥ ਪਹਿਲਵਾਨ ਦੀਆਂ ਬੜੀਆਂ ਮਿਹਨਤਾਂ ਆ, ਬੜੀਆਂ ਕੁਰਬਾਨੀਆਂ ਦਿੱਤੀਆਂ ਇਸ ਪਹਿਲਵਾਨ ਨੇ ਭਲਵਾਨੀ ਨੂੰ, ਬੜਾ ਸਟਰਗਲ ਕੀਤਾ, ਬੜੇ ਦੁੱਖ ਦੇ ਸਮੇਂ ਚੋਂ ਨਿਕਲ ਕੇ ਫੇਰ ਜਵਾਨ ਨੇ ਆਪਣੇ ਆਪ ਨੂੰ ਕਾਮਯਾਬ ਕਰਕੇ ਦੁਬਾਰਾ ਫੇਰ ਉਸੇ ਹੀ। ਸ਼ਾਬਾਸ਼, ਬਹੁਤ ਸੋਹਣਾ। ਭਾਜੀ ਨਾਲ ਹੋ ਜਾਓ, ਸਾਰੇ ਜਣੇ ਆ ਜਾਓ ਭਾਈ, ਸਾਰੇ ਜਣੇ ਆ ਜਾਓ ਮੇਰੇ ਵੀਰ, ਜਿੰਨੇ ਮੇਰੇ ਵੀਰ ਦੂਰ ਦੁਰਾਡੇ ਖੜੇ ਨੇ, ਆ ਜਾਓ ਕੋਲ, ਸਾਰੇ ਖੋਲੀ ਆਓ ਭਾਜੀ, ਖੋਲੀ ਆਓ ਕਹਿੰਦੇ ਚੌੜੇ ਜੀ ਖੋਲੋ ਮਾੜੇ ਜਿਹਾ, ਖੋਲੀ ਆਓ ਮਾੜੇ ਸਾਰੇ ਭਾਜੀ। ਬਾਬਾ ਜੀ, ਪ੍ਰਧਾਨ ਜੀ ਮਾੜੇ ਕਹਿੰਦੇ ਖੋਲੀ ਆਓ, ਫੋਟੋ ਥੋੜੀ ਵਧੀਆ ਆ ਜਾਊਗੀ। ਹਾਂਜੀ ਹਾਂਜੀ ਭਾਜੀ, ਹੱਥ ਖੜਾ ਕਰੋ ਜਵਾਨ। ਬਾਬਾ ਜੀ, ਹੱਥ ਖੜਾ ਕਰੋ ਜਵਾਨ ਦਾ, ਹੱਥ ਖੜਾ ਕਰੋ ਭਾਜੀ। ਹਾਂਜੀ, ਉੱਤਰ ਕਰੋ। ਹਾਂਜੀ, ਇਹ ਪਤਾ ਤਾਂ ਹੀ ਲੱਗੂਗਾ ਜੇਤੂ ਪਹਿਲਵਾਨ ਤੀਰਥ, ਤੀਰਥ ਫਗਵਾੜਾ। ਅੱਜ ਦੀ ਕੁਸ਼ਤੀ ਦਾ ਜੇਤੂ, 31,000 ਦਾ ਜੇਤੂ ਤੀਰਥ ਫਗਵਾੜਾ। ਇਹ ਆ ਤੀਰਥ ਫਗਵਾੜਾ, ਉਸਤਾਦ ਮਹਿੰਦਰ ਪਹਿਲਵਾਨ ਜੀ ਟਿੰਬੀ, ਖਾੜਾ ਭੂਆ ਦਮੜੀ, ਪਿੰਡ ਮਾਹਲਾ। ਰੋਜ਼ ਕਦੀ ਝੋਟੀਆਂ, ਕਦੀ ਬੁਲਟ, ਕਦੀ ਮੋਟਰਸਾਈਕਲ, ਕਦੀ ਸੋਨਾ, ਕਦੀ ਮੁੰਦਰੀਆਂ। ਬਾਬਾ ਜੀ ਗੇੜਾ ਲਾਓ ਭਲਵਾਨ ਜੀ। ਸੰਗਤ ਨੇ ਆਪ ਜੇਬਾਂ ਨੂੰ ਹੱਥ ਪਾਇਆ ਜੀ, ਕਹਿੰਦੇ ਤੀਰਥ ਦੀ ਕੁਸ਼ਤੀ ਬਹੁਤ ਸੋਹਣੀ ਹੋਈ ਹੈ ਜੀ। ਪਲੀਜ਼ ਸਾਰੇ ਮੇਰੇ ਵੀਰਾਂ ਨੇ ਆਪਣੀ ਨੇਕ ਕਮਾਈ ਸਫਲ ਕਰਨੀ ਹੈ। ਜਿਸ ਮੇਰੇ ਵੀਰ ਨੇ ਦਾਨ ਆਪਣੀ ਨਹੀਂ ਦਿੱਤਾ, ਤੁਸੀਂ ਆਪਣੇ ਪਹਿਲਵਾਨਾਂ ਨੂੰ ਦਾਨ ਦੇ ਕੇ ਆਪਣੀ ਨੇਕ ਕਮਾਈ ਸਫਲ ਕਰ ਸਕਦੇ ਆ ਜੀ। ਤੀਰਥ ਜੀ, ਇੱਕ ਵਾਰ ਗੇੜਾ ਸੰਗਤ 'ਚ ਲਗਾਉਣਾ ਚਾਹੁੰਦੇ ਤਾਂ ਚਲੋ ਠੀਕ ਹੈ ਜੀ।
ਜਿਸ ਮੇਰੇ ਵੀਰ ਨੇ ਫੋਟੋ ਕਰਾਉਣੀ, ਕਰਵਾ ਸਕਦੇ। ਹਾਂਜੀ, ਕਰਵਾ ਲਓ, ਕਰਵਾ ਲਓ ਫੋਟੋ। ਹਾਂਜੀ, ਜ਼ਰੂਰ ਜੀ, ਕੋਈ ਚੱਕਰ ਨਹੀਂ। ਇੱਥੇ ਹੀ ਪਹਿਲਵਾਨ ਮੇਰਾ ਵੀਰ ਫੋਟੋ ਕਰਵਾ ਸਕਦੇ ਆਪਾਂ। ਤੀਰਥ ਪਹਿਲਵਾਨ ਜੀ ਦਾ ਬਹੁਤ ਹੀ ਅੱਛੀ ਕੁਸ਼ਤੀ ਲੜੇ ਨੇ ਸਾਡੇ ਤੀਰਥ ਪਹਿਲਵਾਨ ਜੀ ਅਖਾੜਾ। ਸਾਡੇ ਬਲਕਾਰ ਭਾਜੀ ਬੋਲਾਂ ਤੇ ਖੁਸ਼ ਹੋ ਕੇ ਮਾਨ ਸਨਮਾਨ ਭੇਜ ਰਹੇ। ਸਾਡੇ ਬਲਕਾਰ ਬਾਈ ਦਾ ਬਹੁਤ ਬਹੁਤ ਧੰਨਵਾਦ ਜੀ। ਸਰਪੰਚ ਸਾਹਿਬ, ਸਾਡੇ ਸਰਪੰਚ ਸਾਹਿਬ, ਸਾਡੇ ਪਰਮਜੀਤ ਰੱਕੜ ਜੀ।
ਭਾਜੀ ਨਾਲ ਹੋ।
ਹਾਂਜੀ, ਦੁਬਾਰਾ ਲੈਂਦੇ ਹਾਂ। ਪਰਮਜੀਤ ਰੱਕੜ ਜੀ ਬੋਲਾਂ ਤੇ ਖੁਸ਼ ਹੋ ਕੇ ਮਾਨ ਸਨਮਾਨ ਭੇਜ ਰਹੇ, ਬਹੁਤ ਬਹੁਤ ਧੰਨਵਾਦ ਜੀ। ਪਰਮਜੀਤ ਰੱਕੜ ਸਾਹਿਬ ਜੀ, ਜਿਨ੍ਹਾਂ ਦਾ ਵੀ ਧੰਨਵਾਦ ਕਰਦੇ ਹਾਂ ਜੀ। ਲਓ ਜੀ, ਅੱਜ ਦੇ ਜੇਤੂ ਤੀਰਥ ਪਹਿਲਵਾਨ ਜੀ ਫਗਵਾੜੇ ਵਾਲੇ, ਅਖਾੜਾ ਭੂਆ ਤਵੜੀ। ਹਾਂਜੀ, ਫੋਟੋ ਕਰਵਾ ਲਓ ਕੋਈ, ਸਾਰੇ ਕਰਵਾ ਨਾਲ ਲੰਬੜਦਾਰ ਜੀ। ਹਾਂਜੀ, ਬੋਲਣਾ ਸਾਡੇ ਸੰਧੂ ਪ੍ਰੈਸ ਰਿਪੋਰਟਰ ਜੀ, ਜੋ ਕਿ ਲਾਈਵ ਤੱਕ ਰਹੇ, ਫੋਟੋ ਆਰਟ ਉੱਤੇ ਲਾਈਵ ਚੱਲ ਰਿਹਾ ਜੀ। ਅੱਜ ਦੀਆਂ ਕੁਸ਼ਤੀਆਂ ਦੀ ਫੋਟੋਆਂ, ਅੱਜ ਦੀ ਕੁਸ਼ਤੀ ਦੀ ਕਵਰੇਜ ਸਾਰੀ ਫੋਟੋ ਆਰਟ ਤੇ ਤੁਸੀਂ ਪ੍ਰਾਪਤ ਕਰ ਸਕਦੇ ਹੋ ਜੀ। ਤੀਰਥ ਪਹਿਲਵਾਨ ਜੀ ਫਗਵਾੜਾ ਵਾਲੇ, ਵਾਹ ਜੀ ਵਾਹ, ਆਜੋ ਆਜੋ, ਲੈ ਲਓ। ਹਾਂਜੀ ਲੰਬੜਦਾਰ ਜੀ, ਵਾਹ ਜੀ ਵਾਹ। ਸਾਡੇ ਲੰਬੜਦਾਰ ਜੀ, ਸਰਪੰਚ ਸਾਹਿਬ।